ਤਾਜ਼ਾ ਤਰੀਨ ਖਬਰਾਂ ਦੇ ਲਈ ਹੁਣੇ ਸਬਸਕ੍ਰਾਈਬ ਕਰੋ BULLAND AWAAZ TV ਨੂੰ ਅਤੇ ਪਾਓ ਲੇਟੈਸਟ ਅਪਡੇਟ ਤੁਰੰਤ ਆਪਣੇ ਮੋਬਾਈਲ ਤੇ।
ਬਠਿੰਡਾ ਦੇ ਵਿੱਚ ਚੋਰਾਂ ਦੇ ਹੌਸਲੇ ਇੰਨੇ ਕੁ ਬੁਲੰਦ ਹੋ ਚੁੱਕੇ ਹਨ ਕਿ ਆਏ ਦਿਨ ਚੋਰੀ ਦੀਆਂ ਘਟਨਾਵਾਂ ਨੂੰ ਚੋਰਾਂ ਵੱਲੋਂ ਬੇਖੌਫ ਹੋ ਕੇ ਅੰਜਾਮ ਦਿੱਤਾ ਜਾਂਦਾ ਹੈ ਅਤੇ ਬੜੇ ਹੀ ਆਰਾਮ ਨਾਲ ਚੋਰੀ ਕਰਨ ਤੋਂ ਬਾਅਦ ਨਿਕਲ ਜਾਂਦੇ ਹਨ। ਤਾਜ਼ਾ ਘਟਨਾ ਬਠਿੰਡਾ ਦੇ ਪਰਸਰਾਮ ਨਗਰ ਮੇਨ ਰੋਡ ਆਲਮਪੁਰਾ ਦੀ ਹੈ, ਜਿੱਥੇ ਕਿ ਇੱਕ ਇਲੈਕਟ੍ਰੋਨਿਕ ਸ਼ੋਰੂਮ ਦੇ ਵਿੱਚ ਬੀਤੀ ਰਾਤ ਚੋਰਾਂ ਦੇ ਵੱਲੋਂ ਚੋਰੀ ਦੀ ਘਟਨਾ ਨੂੰ ਅੰਜਾਮ ਦਿੱਤਾ ਗਿਆ ਅਤੇ ਕਰੀਬ 54 ਮੋਬਾਈਲ ਫੋਨ, ਐਲਈਡੀਆਂ ਅਤੇ ਲੱਖ ਰੁਪਏ ਤੋਂ ਉੱਪਰ ਦੀ ਨਕਦੀ ਚੋਰੀ ਕਰਕੇ ਮੌਕੇ ਤੋਂ ਫਰਾਰ ਹੋ ਗਏ। ਹਾਲਾਂਕਿ ਘਟਨਾ ਸੀਸੀਟੀਵੀ ਕੈਮਰੇ ਦੇ ਵਿੱਚ ਵੀ ਕੈਦ ਹੋਈ ਹੈ ਅਤੇ ਮਜ਼ੇ ਦੀ ਗੱਲ ਇਹ ਹੈ ਕਿ ਇਲੈਕਟ੍ਰੋਨਿਕ ਸ਼ੋਰੂਮ ਦੇ ਮਾਲਕਾਂ ਦਾ ਘਰ ਵੀ ਉੱਪਰ ਹੀ ਹੈ, ਪਰ ਉਹਨਾਂ ਨੂੰ ਘਟਨਾ ਦਾ ਪਤਾ ਸਵੇਰੇ ਲੱਗਿਆ, ਜਿਸ ਤੋਂ ਬਾਅਦ ਹਾਹਾਕਾਰ ਮਚ ਗਿਆ ਅਤੇ ਇਸ ਦੀ ਸੂਚਨਾ ਪੁਲਿਸ ਨੂੰ ਦਿੱਤੀ ਗਈ ਅਤੇ ਪੁਲਿਸ ਵੱਲੋਂ ਮੌਕੇ 'ਤੇ ਪਹੁੰਚ ਕੇ ਘਟਨਾ ਸਥਲ ਦਾ ਜਾਇਜ਼ਾ ਲਿਆ ਗਿਆ ਅਤੇ ਜਾਇਜ਼ਾ ਲੈਣ ਤੋਂ ਬਾਅਦ ਵੱਖ-ਵੱਖ ਟੀਮਾਂ ਬਣਾ ਕੇ ਚੋਰਾਂ ਦੀ ਭਾਲ ਕੀਤੀ ਜਾ ਰਹੀ ਹੈ ਅਤੇ ਜਲਦ ਚੋਰਾਂ ਨੂੰ ਫੜਨ ਦਾ ਪੁਲਿਸ ਦੇ ਵੱਲੋਂ ਦਾਅਵਾ ਕੀਤਾ ਜਾ ਰਿਹਾ ਹੈ। ਪੂਰਾ ਮਾਮਲਾ ਸੁਣਦੇ ਹਾਂ ਸ਼ੋਰੂਮ ਮਾਲਕ ਅਤੇ ਪੁਲਿਸ ਤੋਂ।
ਹਾਂਜੀ ਸਰ, ਕੀ ਨਾਮ ਹੈ?
ਇਹ ਸਾਡੀ ਵੀਰ ਜੀ, ਸਿੰਗਲਾ ਐਂਟਰਪ੍ਰਾਈਜ਼ ਸਾਡੀ ਦੁਕਾਨ ਦਾ ਨਾਮ ਹੈ ਜੀ।
ਜੀ, ਕੀ ਘਟਨਾ ਹੋਈ ਹੈ ਜੀ ਇੱਥੇ ਰਾਤ?
ਸਾਡੇ ਘਟਨਾ ਰਾਤ ਚੋਰੀ ਹੋਈ ਹੈ। 2:40 ਮਿੰਟਾਂ 'ਤੇ ਬੰਦੇ ਆਂਦੇ ਐਂਟਰ ਕੀਤੇ ਹੈ ਜੀ।
ਹੂੰ। ਓਕੇ।
4, 4:15 ਵਜੇ ਗਏ ਜੀ ਉਹ।
ਹੂੰ।
54 ਤਾਂ ਫੋਨ ਗਏ ਜੀ।
ਜੀ।
ਪੈਕਿੰਗ ਵਾਲੇ ਫੋਨ ਗਏ ਆ, ਪੁਰਾਣਾ ਫੋਨ ਕੋਈ ਨਹੀਂ ਲੈ ਕੇ ਗਏ ਜੀ।
ਨਵੇਂ ਮੋਬਾਈਲ ਚੋਰੀ ਕੀਤੇ?
ਸਾਰੇ ਨਵੇਂ ਜੀ, ਕੰਪਨੀ ਦੇ GST number 'ਤੇ ਬਿੱਲ 'ਤੇ ਹੈ ਜੀ।
ਜੀ।
6 LCD ਜੀ।
ਹੂੰ।
ਇੱਕ AC ਹੈ ਜੀ, 60 ਪ੍ਰੈਸ ਹੈ ਜੀ।
ਜੀ।
ਅਤੇ ਦੋ ਜੂਸਰ ਹੈਗੇ।
ਕਿੰਨੇ ਕੁ ਦਾ ਅੰਦਾਜ਼ਾ ਲਗਾਇਆ ਜਾਵੇ ਤਾਂ ਨੁਕਸਾਨ ਜਿਹੜਾ ਇਹ ਹੋਇਆ?
17-18 ਲੱਖ ਦਾ।
ਨਕਦੀ ਕੈਸ਼ ਕਿੰਨਾ ਸੀ?
ਇੱਕ 25, ਇੱਕ 30।
1,30,000 ਰੁਪਏ ਨਗਦ ਵੀ ਲੈ ਕੇ ਗਏ।
1,30,000 ਰੁਪਏ ਨਗਦ ਸੀ। ਉਹ ਗੁੱਟੀਆਂ ਵਿੱਚ ਆ ਕੇ ਸਾਰਾ ਕੁਝ ਜੇਬਾਂ 'ਚ ਪਾਉਂਦੇ ਸਾਰਾ ਕੁਝ।
ਤੇ ਅੱਛਾ, ਕਿੰਨੇ ਕੁ ਬੰਦੇ ਸੀਗੇ ਸੀਸੀਟੀਵੀ 'ਚ ਸਾਹਮਣੇ?
ਤਿੰਨ ਬੰਦੇ ਜੀ।
ਤਿੰਨ। ਕੋਈ ਦਿਖਦਾ, ਕੋਈ ਫੇਸ ਵਗੈਰਾ ਨਜ਼ਰ ਆਇਆ?
ਹਾਂ, ਦਿਖਦਾ ਦਿਖਦਾ ਜੀ।
ਕੋਈ ਪਛਾਣ ਵਗੈਰਾ ਤੁਸੀਂ ਪਛਾਣ ਕੀਤੀ?
ਹਾਂਜੀ ਹਾਂਜੀ।
ਪੁਲਿਸ ਨੂੰ ਦਿੱਤੀ ਇਤਲਾਹ?
ਹਾਂ, ਉਹ CI ਵਾਲੇ ਗਏ ਹੋਏ ਜੀ, 23 ਨੰਬਰ ਗਲੀ 'ਚ ਇੱਥੇ ਸ਼ੱਕ ਸੀਗਾ, ਉਹ ਬੰਦੇ ਗਏ ਹੋਏ ਆ।
ਅੱਛਾ, ਹਾਂ, ਕੀ ਲੱਗਦਾ ਜੀ, ਇਸ ਤਰ੍ਹਾਂ ਸ਼ੋਰੂਮ ਦੇ ਵਿੱਚ ਇਸ ਤਰ੍ਹਾਂ ਚੋਰੀ ਹੋਣਾ ਜੀ, ਪੁਲਿਸ ਪ੍ਰਸ਼ਾਸਨ ਕੋਈ ਗਸ਼ਤ ਵਗੈਰਾ ਨਹੀਂ ਉੱਥੇ ਕਰਦਾ?
ਵਾਸਤ ਵਗੈਰਾ ਕਰਦੇ ਆ ਵੀਰ ਜੀ। ਹੁਣ ਰਾਤ ਨੂੰ 2:40 ਮਿੰਟਾਂ ਦਾ ਟਾਈਮ ਸੀ, ਆਪਾਂ ਸੁੱਤੇ ਪਏ, ਜਦੋਂ ਅਸੀਂ ਉੱਤੇ ਪਏ ਹਾਂ, ਸਾਨੂੰ ਨਹੀਂ ਪਤਾ ਲੱਗਿਆ ਜੀ। ਹੁਣ ਬਾਕੀ ਪਰਮਾਤਮਾ ਨੂੰ ਪਤਾ।
ਅੱਛਾ, ਰਿਹਾਇਸ਼ ਵੀ ਉੱਪਰ ਹੀ ਹੈ?
ਉੱਤੇ ਰਿਹਾਇਸ਼ ਹੈ, ਉੱਤੇ ਕੋਠੀ ਬਣਾਈ ਹੋਈ ਹੈ।
ਅੱਛਾ, ਕੀ ਮੰਗ ਕਰਨਾ ਚਾਹੋਗੇ ਜੀ?
ਮੰਗਦਾ ਜੀ ਆਪਣਾ ਸਮਾਨ ਬਰਾਮਦ ਹੋ ਜੀ, ਆਪਾਂ ਨੇ ਹੋਰ ਕੀ ਕਰਾਉਣਾ ਜੀ, ਕਾਰਵਾਈ ਕੀਤੀ ਜਾਵੇ ਉਹਨਾਂ 'ਤੇ।
ਕਰਾ ਲਿਆ। ਇੱਕ ਰਾਤ ਦੇਰ ਰਾਤ ਚੋਰੀ ਹੋਈ ਹੈ ਪਰਸਰਾਮ ਮੇਨ ਬਾਜ਼ਾਰ ਦੇ ਵਿੱਚ 21 ਨੰਬਰ ਗਲੀ ਦੇ ਨੇੜੇ ਤੋਂ।
ਜੀ। ਹੂੰ। ਜੀ।
ਉਹ ਹਜੇ ਚੋਰੀ ਦਾ ਸਮਾਨ ਦੇਖ ਰਹੇ ਨੇ, ਦੇਖ ਕੇ ਜੋ ਵੀ ਸਾਨੂੰ ਲਿਖਾਉਣਗੇ ਵੀ ਕੀ ਕੀ ਚੋਰੀ ਹੋਇਆ, ਇਹਦੇ ਵੀ ਅਸੀਂ ਸਪੈਸੀਫਿਕ ਟੈਕਨੀਕਲ ਤਰੀਕੇ ਨਾਲ ਉਪਰਾਲੇ ਕਰਕੇ ਬਰਾਮਦ ਕਰਾ ਲਾਂਗੇ।
ਹੂੰ। ਕੋਈ ਸੀਸੀਟੀਵੀ ਫੁਟੇਜ ਵੀ ਆਈ ਹੈ ਸਰ?
ਹਾਂ, ਸੀਸੀਟੀਵੀ ਫੁਟੇਜ ਉਹਨੇ ਦਿੱਤੀ ਹੈ, ਸੀਸੀਟੀਵੀ ਫੁਟੇਜ ਹੈਗੀ ਹੈ ਅਤੇ ਉਹਨਾਂ ਦੇ ਚਿਹਰੇ ਪਛਾਣ ਕੇ ਉਹਨਾਂ ਦੀ ਮਦਦ ਲੈ ਕੇ ਅਸੀਂ ਉਹਨਾਂ ਦੀ ਸ਼ਨਾਖਤ ਕਰਕੇ ਉਹਨਾਂ ਨੂੰ ਫੜ ਲਾਂਗੇ ਅਤੇ ਬਰਾਮਦ ਸਮਾਨ ਕਰਾ ਲਾਂਗੇ।
ਲੋਕਾਂ ਨੂੰ ਕੀ ਕਹਿਣਾ ਚਾਹੋਗੇ ਜਿਹੜਾ ਇੱਕਦਮ?
ਲੋਕਾਂ ਨੂੰ ਤਾਂ ਇਹੀ ਮੈਸੇਜ ਹੈ ਵੀ ਜਿਹੜਾ ਆਪਣਾ ਸਮਾਨ ਹੈ, ਜਿਵੇਂ ਲੋਕ ਮੋਟਰਸਾਈਕਲ, ਸਕੂਟਰੀ ਵਗੈਰਾ ਖੜ੍ਹਾਉਂਦੇ ਨੇ ਬਾਰ ਦੇ ਮੂਹਰੇ, ਉਹ ਬਿਨਾਂ ਜਿੰਦਾ ਲਾਏ ਖੜ੍ਹਾਉਂਦੇ ਨੇ। ਉਹਨਾਂ ਨੂੰ ਕਵਰ ਕਰਕੇ ਰੱਖੋ, ਅੰਦਰ ਖੜ੍ਹਾਓ, ਜਿੰਦਾ ਲਾਓ, ਨਿਗਾਹ ਰੱਖੋ ਆਪਦੇ ਸਮਾਨ ਦੇ ਵਿੱਚ। ਹੁਣ ਬਾਜ਼ਾਰ ਦੇ ਵਿੱਚ ਮੈਂ ਪਤਾ ਕੀਤਾ ਅੱਜ ਕੋਈ ਚੌਕੀਦਾਰ ਨਹੀਂ, ਚੌਕੀਦਾਰ ਰੱਖਣਾ ਚਾਹੀਦਾ। ਸਾਡੀਆਂ ਵੈਸੇ ਪੀਸੀਆਰਾਂ ਵੀ ਗਸ਼ਤ ਕਰਦੀਆਂ, ਪਰ ਕਈ ਵਾਰ ਏਰੀਆ ਵੱਧ ਹੋਣ ਕਰਕੇ ਉਹਨਾਂ ਨੂੰ ਦੂਰ ਜਾਣਾ ਪੈਂਦਾ। ਹੁਣ ਇਸੇ ਬਾਜ਼ਾਰ ਦੇ ਵਿੱਚ ਜੇ ਇੱਕ ਚੌਕੀਦਾਰ ਹੁੰਦਾ ਤਾਂ ਇਹ ਚੋਰੀ ਹੋਣੀ ਬਚ ਸਕਦੀ ਸੀਗੀ।
ਲੋਕਾਂ ਤੋਂ ਸਹਿਯੋਗ ਦੀ ਮੰਗ ਕਰਦੇ?
ਬਿਲਕੁਲ ਮੰਗ ਕਰਦੇ ਹਾਂ, ਲੋਕਾਂ ਤੋਂ, ਪਬਲਿਕ ਤੋਂ ਸਹਿਯੋਗ ਦੀ ਮੰਗ ਕਰਦੇ ਹਾਂ।